ਜਿਸ ਤਰ੍ਹਾਂ ਪੰਜਾਬ ਦੇ ਨਕਲੀ ਇਨਕਲਾਬੀਆਂ ਦੇ, ਇਹ ਦਿੱਲੀ ਵਾਲਿਆਂ ਦੇ ਮਾਡਰਨ ਅਬਦਾਲੀ, ਮੈਂ ਕਹਿੰਦਾ ਹੁੰਦਾ ਕਿ ਪੰਜਾਬ ਦੇ ਵਿੱਚ ਲੁੱਟ ਮਚਾਈ ਹੋਈ ਆ, ਚਾਹੇ ਇਸ਼ਤਿਹਾਰਬਾਜ਼ੀ ਹੋਵੇ, ਚਾਹੇ ਥਾਂ ਥਾਂ ਨਸ਼ਾ ਵਿਕਦਾ ਹੋਵੇ, ਚਾਹੇ ਬੇਰੁਜ਼ਗਾਰੀ ਹੋਵੇ, ਚਾਹੇ ਦਿਨ ਪਰ ਦਿਨ ਪੰਜਾਬ ਤੇ ਵਾਧਾ ਕਰਜ਼ਾ ਹੋਵੇ। ਇਹਨਾਂ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਜੋਤੀ ਯਾਦਵ, ਜੋ ਆਈਪੀਐਸ ਮੋਹਾਲੀ ਐਸਪੀ ਹੈੱਡਕੁਆਟਰ ਲੱਗੇ ਹੋਏ ਨੇ, ਉਹਨਾਂ ਤੇ ਸੌ ਕਰੋੜ ਦੇ ਸਾਈਬਰ ਕ੍ਰਾਈਮ ਦੇ ਘਪਲੇ ਦਾ, ਠੱਗੀ ਦਾ ਇਲਜ਼ਾਮ ਆ, ਜਿਹੜਾ ਐਨ ਆਰ ਆਈ ਵੀਰਾਂ ਨਾਲ ਕੀਤਾ। ਸੋ ਬੇਸ਼ੱਕ ਸਿੱਟ ਬਣਾਈ ਮੁੱਖ ਮੰਤਰੀ ਨੇ, ਪਰ ਇੱਕ ਮੰਤਰੀ ਦੀ ਏ ਉਹ ਕਦੇ ਵੀ ਇਨਕੁਆਇਰੀ ਸਹੀ ਨਹੀਂ ਹੋ ਸਕਦੀ ਜਦੋਂ ਤੱਕ ਉਹ ਮੰਤਰੀ ਆ, ਕਿਉਂਕਿ ਉਹਨਾਂ ਨੇ ਜਿਹੜੇ ਅਫਸਰ ਨੇ ਉਹਨਾਂ ਨੇ ਆ ਕੇ ਜੈ ਹਿੰਦ ਕਹਿ ਕੇ ਪਹਿਲਾਂ ਸਲੂਟ ਮਾਰਨਾ, ਉਹ ਤੋਂ ਬਾਅਦ ਕਿਤੇ ਜਾ ਕੇ ਇਨਕੁਆਇਰੀ ਸ਼ੁਰੂ ਹੋਣੀ ਆ। ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਯੂਥ ਵੱਲੋਂ ਕਿ ਭਾਈ ਇਹ ਡਰਾਮਾ ਬੰਦ ਕਰੋ, ਇਹਨਾਂ ਨੂੰ ਬਰਖਾਸਤ ਕਰੋ ਤੇ ਹਾਈ ਕੋਰਟ ਦੇ ਜੱਜ ਸਾਹਿਬ ਤੋਂ ਇਹਨਾਂ ਦੀ ਇਨਕੁਆਇਰੀ ਕਰਾਓ ਤੇ ਇਹਨਾਂ ਨੂੰ ਬਰਖਾਸਤ ਕਰੋ। ਪਰ ਇਹਨਾਂ ਦੇ ਕੋਈ ਅਸਰ ਨਾ ਹੁੰਦਾ ਦੇਖ ਕੇ ਅੱਜ ਯੂਥ ਅਕਾਲੀ ਦਲ ਵੱਲੋਂ ਮੁੱਖ ਮੰਤਰੀ ਦੇ ਘਰੇ ਅਸੀਂ ਗਏ ਸੀ ਮੈਮੋਰੰਡਮ ਲੈ ਕੇ। ਯੂਥ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਸਾਹਿਬਾਨਾਂ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਗਿਆ, ਪਰ ਮੁੱਖ ਮੰਤਰੀ ਸਾਹਿਬ ਜਹਾਜ਼ ਲੈ ਕੇ ਦਿੱਲੀ ਨੂੰ ਜਾ ਭੱਜੇ, ਕਿਉਂਕਿ ਦਿੱਲੀ ਹੋਵੇ, ਹਰਿਆਣਾ ਹੋਵੇ, ਸਾਡੇ ਪੰਜਾਬ ਦਾ ਪੈਸਾ ਬਰਬਾਦ ਕਰਨ ਲਈ ਜਿਹੜਾ ਕਹਿੰਦਾ ਸੀ ਕਿ ਗੱਡੀਆਂ ਰਾਹੀਂ ਵੀ ਜਾ ਸਕਦੇ ਆ, ਜਹਾਜ਼ ਦੀ ਕੀ ਲੋੜ ਆ, ਹੁਣ ਨਿੱਤ ਨਿੱਤ ਜਹਾਜ਼ ਘੁਮਾਉਂਦਾ ਫਿਰਦਾ। ਚਲੋ ਉੱਥੋਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਇੱਥੇ ਥਾਣਾ ਜਿਹੜਾ ਸੈਕਟਰ ਤਿੰਨ ਦਾ ਥਾਣਾ ਉੱਥੇ ਲਿਆਂਦਾ ਗਿਆ। ਉੱਥੇ ਸਵੇਰ ਦਾ ਸਾਨੂੰ ਬਿਠਾ ਕੇ ਅੱਜ ਹੁਣ ਪਰਚਾ ਦਰਜ ਕਰਕੇ ਸਾਨੂੰ ਇੱਥੇ ਛੱਡਿਆ ਜਾ ਰਿਹਾ। ਪਰ ਮੈਂ ਮੁੱਖ ਮੰਤਰੀ ਪੰਜਾਬ ਨਕਲੀ ਇਨਕਲਾਬੀ ਨੂੰ ਤੇ ਮੰਤਰੀ ਹਰਜੋਤ ਬੈਂਸ ਨੂੰ ਇਹ ਸਪਸ਼ਟ ਤੌਰ ਤੇ ਦੱਸਣਾ ਚਾਹੁੰਦਾ ਕਿ ਇਹ ਸਾਡਾ ਸ਼ੁਰੂਆਤ ਆ ਹਲੇ, ਇਹਨੂੰ ਅਖੀਰ ਨਾ ਸਮਝੋ, ਇਹਨੂੰ ਸ਼ੁਰੂਆਤ ਸਮਝੋ। ਭਾਵੇਂ ਪੰਜਾਬ 'ਚ, ਭਾਵੇਂ ਚੰਡੀਗੜ੍ਹ 'ਚ, ਜਿੱਥੇ ਵੀ ਸਾਨੂੰ ਠੋਕ ਕੇ ਤੁਹਾਡੇ ਖਿਲਾਫ ਪ੍ਰਦਰਸ਼ਨ ਕਰਨ ਦੀ ਲੋੜ ਪਈ, ਜਿੱਥੇ ਵੀ ਤੁਹਾਨੂੰ ਘੇਰਨ ਦੀ ਲੋੜ ਪਈ, ਉਹ ਕਿਸੇ ਮਾਧਿਅਮ ਰਾਹੀਂ ਹੋਵੇ, ਪਰ ਤੁਹਾਡਾ ਇਹ ਜਿਹੜਾ ਡਰਾਮਾ ਹੈ ਉਹ ਅਸੀਂ ਚੱਲਣ ਨਹੀਂ ਦਿਆਂਗੇ। ਤੁਹਾਨੂੰ ਪੰਜਾਬ ਨੂੰ, ਪੰਜਾਬੀਆਂ ਨੂੰ ਇਹ ਜਵਾਬਦੇਹੀ ਦੇਣੀ ਪੈਣੀ ਹੈ ਜਿਹੜੀ ਤੁਸੀਂ ਐਨ ਆਰ ਆਈਆਂ ਦੇ ਨਾਲ ਤੁਹਾਡਾ ਮੰਤਰੀ ਸੌ ਕਰੋੜ ਦੀ ਠੱਗੀ ਦੇ ਵਿੱਚ ਫਸਿਆ ਹੋਇਆ, ਉਹਦੇ ਲਈ ਉਹਦਾ ਅਸਤੀਫਾ ਲਓ, ਬਰਖਾਸਤ ਕਰੋ, ਜਿਹੜਾ ਡਰਾਮਾ ਹੈ ਬੰਦ ਕਰੋ, ਨਹੀਂ ਤੁਹਾਨੂੰ ਥਾਂ ਥਾਂ ਤੇ ਜਿਹੜੇ ਪੰਜਾਬੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਦਾ ਜਿਹੜਾ ਉਹ ਤੁਹਾਨੂੰ ਝੱਲਣਾ ਪੈਣਾ। ਇਹ ਸਿੱਧੀ ਤੌਰ ਤੇ ਚੇਤਾਵਨੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਬਾਏ ਨੇ ਮੰਤਰੀ, ਐਮ ਐਲ ਏ ਕਿਹੜਾ ਮਾਈਨਿੰਗ ਕਰਾ ਰਿਹਾ, ਕਿਹੜਾ ਨਸ਼ਾ ਵਿਕਾ ਰਿਹਾ, ਕਿਹੜਾ ਭ੍ਰਿਸ਼ਟਾਚਾਰ ਕਰ ਰਿਹਾ ਤੇ ਕਿਹੜਾ ਕਾਂਗਰਸੀ ਐਮ ਐਲ ਏ ਨਾਲ ਸਾਬਕਾ ਨਾਲ ਰਲ ਕੇ ਖੇਡ ਖੇਡ ਰਿਹਾ, ਉਹ ਸਾਰਾ ਕੁਝ ਜਿਹੜਾ ਤੁਹਾਡਾ ਇਹ ਚਿਹਰੇ ਨੰਗੇ ਕਰਾਂਗੇ, ਕਿਉਂਕਿ ਕਾਂਗਰਸ ਤੇ ਝਾੜੂ ਸਾਰੇ ਦੇਸ਼ 'ਚ ਇਕੱਠੇ ਲੜਦੇ ਨੇ, ਇੱਥੇ ਵੀ ਅੰਦਰੋਂ ਇਕੱਠੇ ਨੇ ਤੇ ਉੱਪਰੋਂ ਉੱਪਰੋਂ ਡਰਾਮਾ ਕਰਦੇ ਨੇ, ਉਹਦੀ ਸਾਰੀ ਉਜਾਗਰ ਕਰਾਂਗੇ ਤੇ ਕਦੇ ਵੀ ਤੁਹਾਨੂੰ ਜਿਹੜਾ ਇਹ ਮਨਮਾਨੀਆਂ ਨੇ ਚੱਲਣ ਨਹੀਂ ਦਿਆਂਗੇ। ਜਿਸ ਤਰ੍ਹਾਂ ਪੰਜਾਬ ਦੇ ਨਕਲੀ ਇਨਕਲਾਬੀਆਂ ਦੇ, ਇਹ ਦਿੱਲੀ ਵਾਲਿਆਂ ਦੇ ਮਾਡਰਨ ਅਬਦਾਲੀ, ਮੈਂ ਕਹਿੰਦਾ ਹੁੰਦਾ ਕਿ ਪੰਜਾਬ ਦੇ ਵਿੱਚ ਲੁੱਟ ਮਚਾਈ ਹੋਈ ਆ, ਚਾਹੇ ਇਸ਼ਤਿਹਾਰਬਾਜ਼ੀ ਹੋਵੇ, ਚਾਹੇ ਥਾਂ ਥਾਂ ਨਸ਼ਾ ਵਿਕਦਾ ਹੋਵੇ, ਚਾਹੇ ਬੇਰੁਜ਼ਗਾਰੀ ਹੋਵੇ, ਚਾਹੇ ਦਿਨ ਪਰ ਦਿਨ ਪੰਜਾਬ ਤੇ ਵਾਧਾ ਕਰਜ਼ਾ ਹੋਵੇ।
ਇਹਨਾਂ ਦੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਜੋਤੀ ਯਾਦਵ, ਜੋ ਆਈਪੀਐਸ ਮੋਹਾਲੀ ਐਸਪੀ ਹੈੱਡਕੁਆਟਰ ਲੱਗੇ ਹੋਏ ਨੇ, ਉਹਨਾਂ ਤੇ ਸੌ ਕਰੋੜ ਦੇ ਸਾਈਬਰ ਕ੍ਰਾਈਮ ਦੇ ਘਪਲੇ ਦਾ, ਠੱਗੀ ਦਾ ਇਲਜ਼ਾਮ ਆ, ਜਿਹੜਾ ਐਨਆਰਆਈ ਵੀਰਾਂ ਨਾਲ ਕੀਤਾ।